ਉਹ ਕ ਵੀ ਕਹਿ ਰਹੇ ਕਿ ਸੱਤਾ ਮਤਲਬ ਕਿ ਕਿਵੇਂ ਮੰਤਰੀ ਬਣੇ ਲੈ ਸਕਦੇ ਨੇ ਨਹੀਂ ਮੈਂ ਦੇਖੋ ਇੰਨਾ ਕਾਨੂੰਨੀ ਮਹਾਰਨੀਗਾ ਕਿਉਂਕਿ ਪਰਿਵਾਰਿਕ ਆ ਜਿਹੜੀ ਉਹ ਘਰੇਲੂ ਜਿਹੜੀ ਆ ਕੋਈ ਆਪਸ ਦੇ ਵਿੱਚ ਲੜਾਈ ਆ ਭਾਈ ਭੈਣਾਂ ਦੀ ਤੇ ਇਹ ਕੋਈ ਜਿਹੜਾ ਹੈ ਉਹ ਘਰ ਦਾ ਇਸ਼ੂ ਆ ਸਾਨੂੰ ਹਰ ਚੀਜ਼ ਚ ਪੋਲਿਟਿਕਸ ਨਹੀਂ ਕਰਨੀ ਚਾਹੀਦੀ ਤੇ ਮੈਂ ਕਿਸੇ ਦੇ ਘਰ ਦੀ ਲੜਾਈ ਕਿਸੇ ਦਾ ਘਰ ਦਾ ਕੋਈ ਜੀ ਇਸ਼ੂ ਆ ਤਾਂ ਉਹਦੇ ਵਿੱਚ ਕਿਸੇ ਨੂੰ ਮੈਨੂੰ ਲੱਗਦਾ ਜਿਆਦਾ ਹਰ ਚੀਜ਼ ਚੀ ਨਹੀਂ ਵੜਨਾ ਚਾਹੀਦਾ ਦੇਖੋ ਉਹ ਗਵਰਨਰ ਸਾਹਿਬ ਨੇ ਲੈਟਰ ਲਿਖੀ ਆ ਤੇ ਸਰਕਾਰ ਜਵਾਬ ਦੇਗੀ ਪਰ ਉਹਨਾਂ ਦੀ ਇਹ ਕੋਸ਼ਿਸ਼ ਆ ਵੀ ਅਸੀਂ ਲੋਅਰ ਕੋਰਟ ਨੇ ਇਹ ਫੈਸਲਾ ਕੀਤਾ ਏ ਤੇ ਕਿਤੇ ਨਾ ਕਿਤੇ ਹਾਈ ਕੋਰਟ ਤੋਂ ਉਦੋਂ ਪਹਿਲਾਂ ਪਹਿਲਾਂ ਰੀਲੀਫ ਮਿਲ ਜੇ ਜੇ ਉਹਨਾਂ ਨੂੰ ਰੀਲੀਫ ਨਹੀਂ ਮਿਲੇਗਾ ਹਾਈ ਕੋਰਟ ਤੋਂ 26 ਤੋਂ ਪਹਿਲਾਂ ਫਿਰ ਉਹ ਝੰਡਾ ਨਹੀਂ ਲਹਿਰਾ ਸਕਣਗੇ ਜਿਹੜਾ ਕਾਨੂੰਨ ਆ ਤੇ ਇਸ ਕਰਕੇ ਉਹਨਾਂ ਦੀ ਕੋਸ਼ਿਸ਼ ਇਹ ਹੋਏਗੀ ਵੀ ਅਸੀਂ ਹਾਈ ਕੋਰਟ ਤੋਂ ਪਹਿਲਾਂ ਲੋਅਰ ਕੋਰਟ ਤੇ ਥੱਲੇ ਦਾ ਫੈਸਲਾ ਇਹ ਤੇ ਅਸੀਂ ਜਾ ਕੇ ਰੀਲੀਫ ਲਈ ਸਤ ਸਤ ਪਹਿਲਾ ਆਓ ਕੱਲ ਗਵਰਨਰ ਸਾਹਿਬ ਨੂੰ ਲੈਟਰ ਲਿਖੀ ਹੈ ਸੀਐਮ ਸਾਹਿਬ ਨੂੰ ਕਿ ਜਿਹੜੇ ਮੰਤਰੀ ਨੂੰ ਸਜ਼ਾ ਹੋ ਚੁੱਕੀ ਹੈ ਉਹ ਕਿਵੇਂ ਗੁਰਦੱਤਾ ਦਿਵਸ ਸਮਾਰੋਹ ਦੇ ਵਿੱਚ ਖੰਡਾ ਲੜਾ ਸਕਦਾ ਤੁਹਾਨੂੰ ਕੀ ਲੱਗਦਾ ਹੈ ਦੇਖੋ ਉਹ ਗਵਰਨਰ ਸਾਹਿਬ ਨੇ ਲੈਟਰ ਲਿਖੀ ਆ ਤੇ ਸਰਕਾਰ ਜਵਾਬ ਦੇਗੀ ਪਰ ਉਹਨਾਂ ਦੀ ਇਹ ਕੋਸ਼ਿਸ਼ ਆ ਵੀ ਅਸੀਂ ਲੋਅਰ ਕੋਰਟ ਨੇ ਇਹ ਫੈਸਲਾ ਕੀਤਾ ਹੈ ਤੇ ਕਿਤੇ ਨਾ ਕਿਤੇ ਹਾਈ ਕੋਰਟ ਤੋਂ ਉਦੋਂ ਪਹਿਲਾਂ ਪਹਿਲਾਂ ਰਿਲੀਫ ਮਿਲ ਜੇ ਉਹਨਾਂ ਦਾ ਇਹ ਅਭੀ 26 ਤੋਂ ਪਹਿਲਾਂ ਸਾਨੂੰ ਰੀਲੀਫ ਮਿਲ ਜਾਊਗਾ ਜੇ ਉਹਨਾਂ ਨੂੰ ਰੀਲੀਫ ਨਹੀਂ ਮਿਲੇਗਾ ਹਾਈ ਕੋਰਟ ਤੋਂ 26 ਤੋਂ ਪਹਿਲਾਂ ਫਿਰ ਉਹ ਝੰਡਾ ਨਹੀਂ ਲਹਿਰਾ ਸਕਣਗੇ ਜਿਹੜਾ ਕਾਨੂੰਨ ਆ ਤੇ ਇਸ ਕਰਕੇ ਉਹਨਾਂ ਦੀ ਕੋਸ਼ਿਸ਼ ਇਹ ਹੋਏਗੀ ਵੀ ਅਸੀਂ ਹਾਈ ਕੋਰਟ ਤੋਂ ਪਹਿਲਾਂ ਲੋਅਰ ਕੋਰਟ ਤੇ ਥੱਲੇ ਦਾ ਫੈਸਲਾ ਇਹ ਤੇ ਅਸੀਂ ਜਾ ਕੇ ਰੀਲੀਫ ਲਈ ਲੇਕ ਪਰ ਉਹ ਕਹਿ ਵੀ ਕਹ ਰਹੇ ਕਿ ਸੱਤਾ ਮਤਲਬ ਕਿ ਕਿਵੇਂ ਮੰਤਰੀ ਬਣੇ ਲੈ ਸਕਦੇ ਨੇ ਜੇਕਰ ਕਾਰੀਤਾ ਹੈਗਾ ਵੀ ਜੋ ਆਪਾਂ ਤੇ ਮਰਿਆਦਾ ਕਹਿੰਦੇ ਆ ਕਿ ਇਸਤਫਾ ਦੇਣਾ ਪੈਂਦਾ ਨਹੀਂ ਮੈਂ ਦੇਖੋ ਇੰਨਾ ਕਾਨੂੰਨੀ ਮਹਾਰਨੀਗਾ ਤੇ ਪਰ ਇਹਦੇ ਲਈ ਜਿਹੜਾ ਇਹ ਜਦੋਂ ਉਤਲੇ ਹਾਇਰ ਕੋਰਟ ਬਣੇ ਹੋਏ ਆ ਹੋਰ ਕੋਰਟ ਬਣੇ ਹੋਏ ਆ ਉਹਦੇ ਵਿੱਚ ਜਾ ਕੇ ਉਹ ਜ਼ਰੂਰ ਆਪਣਾ ਜਿਹੜਾ ਇਹ ਉਹ ਦੇਣਗੇ ਕਿਉਂਕਿ ਪਰਿਵਾਰਿਕ ਆ ਜਿਹੜੀ ਉਹ ਘਰੇਲੂ ਜਿਹੜੀ ਆ ਕੋਈ ਆਪਸ ਦੇ ਵਿੱਚ ਲੜਾਈ ਆ ਭਾਈ ਭੈਣਾਂ ਦੀ ਤੇ ਇਹ ਕੋਈ ਜਿਹੜਾ ਇਹ ਉਹ ਘਰ ਦਾ ਇਸ਼ੂ ਆ ਜਿਹੜਾ ਕਿ ਮੈਨੂੰ ਲੱਗਦਾ ਸਾਨੂੰ ਹਰ ਚੀਜ਼ ਚ ਪੋਲਿਟਿਕਸ ਨਹੀਂ ਕਰਨੀ ਚਾਹੀਦੀ ਤੇ ਮੈਂ ਕਿਸੇ ਦੇ ਘਰ ਦੀ ਲੜਾਈ ਕਿਸੇ ਦਾ ਘਰ ਦਾ ਕੋਈ ਜੀ ਇਸ਼ੂ ਆ ਤਾਂ ਉਹਦੇ ਵਿੱਚ ਕਿਸੇ ਨੂੰ ਮੈਨੂੰ ਲੱਗਦਾ ਜਿਆਦਾ ਹਰ ਚੀਜ਼ ਚੀ ਨਹੀਂ ਵੜਨਾ ਚਾਹੀਦਾ ਹਰ ਚੀਜ਼ ਚੀ ਮਤਲਬ ਇੰਨਾ ਪਤਾ ਨਹੀਂ ਕਿਉਂ ਇੰਨਾ ਸਾਡਾ ਛੋਟਾ ਦਾਇਰਾ ਹੋ ਗਿਆ ਵੀ ਅਸੀਂ ਹਰ ਚੀਜ਼ ਚੀ ਵਿੱਚ ਪਰਿਵਾਰਿਕ ਇਸ਼ੂਆਂ ਦੇ ਵਿੱਚ ਵੀ ਜੇ ਕੋਈ ਕਿਸੇ ਦਾ ਕੋਰਟ ਕੇਸ ਚੱਲ ਰਿਹਾ ਉਹ ਹੋ ਜੂਗਾ ਠੀਕ ਹੋ ਜਾਊਗਾ